ਪਹੁੰਚ ਗਏ ਗੁਰਦੁਆਰਾ ਸਾਹਿਬ।
ਸਮਾਈਲ ਕਰੋ ਸ਼ਾਮੀ, ਸ਼ਾਮੀ, ਸ਼ਾਮੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। manrajsidhuvlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਲਓ ਜੀ, ਦਿਨ ਹੋ ਗਿਆ ਸ਼ੁੱਕਰਵਾਰ ਦਾ ਤੇ ਇੱਥੇ ਟਾਈਮ ਹੋ ਗਿਆ ਸੀ 7 ਕੁ ਵਜੇ ਦਾ। ਆਪਾਂ ਵਲੌਗ ਦੀ ਸ਼ੁਰੂਆਤ ਥੋੜਾ ਲੇਟ ਹੀ ਕੀਤੀ ਕਿਉਂਕਿ ਸਵੇਰ ਜਲਦੀ ਉੱਠ ਕੇ ਕਾਫੀ ਕੰਮਕਾਜ ਕੀਤੇ। ਇੱਥੇ ਮੈਂ ਕੱਪੜੇ ਪ੍ਰੈਸ ਕਰਕੇ ਰੱਖੇ ਸੀਗੇ ਰਾਜਵਿੰਦਰ ਦੇ, ਕਿਉਂਕਿ ਅੱਜ ਆਪਾਂ ਜਾ ਰਹੇ ਸੀਗੇ ਭੋਗ ਤੇ, ਤੇ ਇਸ ਕਰਕੇ ਮੈਂ ਸਵੇਰੇ ਸਵੇਰੇ ਉੱਠ ਕੇ ਜਿਹੜੇ ਵੀ ਕੱਪੜੇ ਰਹਿੰਦੇ ਸੀ ਪ੍ਰੈਸ ਕਰਨ ਵਾਲੇ ਉਹ ਕੀਤੇ ਤੇ ਇਹਨਾਂ ਦਾ ਕੁੜਤਾ ਪਜਾਮਾ ਪ੍ਰੈਸ ਕਰਕੇ ਤੇ ਮੈਂ ਇੱਥੇ ਰੱਖਤਾ ਸੀਗਾ। ਤੇ ਹੁਣ ਮੈਂ ਲੱਗ ਗਈ ਸੀਗੀ ਇੱਥੇ ਸਾਫ਼ ਸਫਾਈ ਕਰਨ ਵਾਸਤੇ। ਝਾੜੂ ਵਗੈਰਾ ਆਪਾਂ ਕੱਢ ਲਿਆ ਸੀਗਾ। ਬਾਹਰਲੇ ਵਿਹੜੇ ਵਗੈਰਾ ਦੀ ਸਫਾਈ ਕਰਨ ਦੀ ਜ਼ਰੂਰਤ ਨਹੀਂ ਪਈ ਕਿਉਂਕਿ ਮੀਂਹ ਆ ਕੇ ਹਟਿਆ ਤੇ ਇਸ ਕਰਕੇ ਸਾਫ਼ ਹੀ ਪਿਆ ਸੀਗਾ। ਵੈਸੇ ਵੀ ਹੁਣ ਮੇਰੇ ਕੋਲ ਜ਼ਿਆਦਾ ਕੁਛ ਡਸਟਿੰਗ ਵਗੈਰਾ ਹੋ ਨਹੀਂ ਰਹੀ ਕਿਉਂਕਿ ਤਬੀਅਤ ਠੀਕ ਨਹੀਂ ਚੱਲ ਰਹੀ। ਜੇ ਜ਼ਿਆਦਾ ਕਰ ਲੈਂਦੀ ਆ ਫਿਰ ਥਕਾਵਟ ਹੋ ਜਾਂਦੀ ਹੈ ਨਾ। ਤੇ ਉੱਧਰ ਜਿਹੜੇ ਪਸ਼ੂਆਂ ਦਾ ਕੰਮ ਕਰਨ ਵਾਲੇ ਚਾਚੀ ਜੀ ਆਏ ਹੋਏ ਸੀਗੇ, ਉਹ ਉੱਧਰਲਾ ਕੰਮ ਨਿਬੇੜ ਰਹੇ ਸੀਗੇ ਤੇ ਮੈਂ ਇੱਧਰੋਂ ਸਾਫ਼ ਸਫਾਈ ਕਰ ਰਹੀ ਸੀਗੀ। ਬਸ ਲੋਬੀ ਦੇ ਵਿੱਚ ਪੋਚਾ ਲਾਉਣਾ ਸੀਗਾ, ਰੂਮਸ ਵਗੈਰਾ ਦੇ ਵਿੱਚ ਨਹੀਂ ਲਾਉਣਾ ਸੀਗਾ। ਮੈਂ ਕਿਹਾ ਫਿਰ ਜੇ ਜ਼ਿਆਦਾ ਕਰੂੰਗੀ ਫਿਰ ਜ਼ਿਆਦਾ ਥਕਾਵਟ ਜਿਹੀ ਹੋ ਜਾਂਦੀ ਹੈ ਕਿਉਂਕਿ ਨਾ ਬੁਖਾਰ ਦੇ ਕਾਰਨ ਕਮਜ਼ੋਰੀ ਜਿਹੀ ਤਾਂ ਆ ਹੀ ਜਾਂਦੀ ਹੈ ਤੇ ਵਾਇਰਲ ਸਭ ਨੂੰ ਬਹੁਤ ਹੋਇਆ ਪਿਆ। ਸਾਰੇ ਆਪਦੀ ਸਿਹਤ ਦਾ ਧਿਆਨ ਰੱਖੋ। ਹਾਲਾਂਕਿ ਮੈਂ ਇੱਥੇ ਪੋਚਾ ਲਾ ਕੇ ਪੱਖਾ ਚਲਾਤਾ ਸੀਗਾ, ਠੰਡੀ ਹਵਾ ਵੀ ਲੱਗ ਰਹੀ ਸੀਗੀ, ਪਰ ਮੈਂ ਕਿਹਾ ਜੇ ਫਰਸ਼ ਗਿੱਲੀ ਰਹਿ ਗਈ ਤਾਂ ਫਿਰ ਜਦੋਂ ਤੁਰਦੇ ਫਿਰਦੇ ਫਿਰ ਪੈੜਾਂ ਜਿਹੀਆਂ ਪੈ ਜਾਂਦੀਆਂ ਆ, ਤਾਂ ਕਰਕੇ ਮੈਂ ਕਿਹਾ ਨਾਲ ਦੀ ਨਾਲ ਹੀ ਸੁੱਕ ਜੂਗਾ। ਤੇ ਇੱਕ ਰੂਮ ਦੇ ਵਿੱਚ ਮੈਂ ਲਾਇਆ ਹੀ ਸੀਗੀ, ਜੋ ਡਰਾਇੰਗ ਰੂਮ ਹੈ ਨਾ, ਉਸ ਵਿੱਚ ਮੈਂ ਲਾਇਆ ਹੀ ਸੀਗੀ ਪੋਚਾ। ਤੇ ਰਸੋਈ ਦੇ ਵੀ ਕੰਮ ਕਾਜ ਸਾਰੇ ਮੈਂ ਕਰ ਲਏ ਸੀਗੇ। ਅੱਜ ਫੁਲਕਾ ਬਣਾਉਣਾ ਨਹੀਂ ਸੀਗਾ ਕਿਉਂਕਿ ਗੁਰਦੁਆਰਾ ਸਾਹਿਬ ਜਾ ਕੇ ਹੀ ਲੰਗਰ ਛਕਾਂਗੇ। ਤੇ ਮਨਵੀਰ ਵਾਸਤੇ ਮੈਂ ਬਣਾਤਾ ਸੀਗਾ ਅੱਜ ਪਨੀਰ, ਤੇ ਮੈਂ ਕਿਹਾ ਜੇ ਕੁਛ ਬਣਾਉਣਾ ਹੈ ਤਾਂ ਚੱਲ ਪਨੀਰ ਦਾ ਬਣਾ ਕੇ ਖਾ ਲੂਗਾ, ਕਿਉਂਕਿ ਫੁਲਕਾ ਕਹਿੰਦਾ ਮੈਂ ਨਹੀਂ ਖਾਣਾ ਗਾ। ਤੇ ਮੈਂ ਕਿਹਾ ਚਲੋ ਮੇਰਾ ਵੀ ਕੰਮ ਘੱਟ ਗਿਆ ਹਨਾ, ਨਹੀਂ ਤੇ ਮੈਨੂੰ ਆਟਾ ਗੁੰਨਣਾ ਪੈਂਦਾ ਤੇ ਸਬਜ਼ੀ ਤੇ ਚਲੋ ਬਣਾਈ ਹੋਈ ਸੀਗੀ। ਤੇ ਇਸ ਕਰਕੇ ਮੈਂ ਕਿਹਾ ਚਲੋ ਫਿਰ ਮੈਂ ਸਾਫ਼ ਸਫਾਈ ਦਾ ਕੰਮ ਕਰ ਲੈਂਦੀ ਹਾਂ ਤੇ ਉਸ ਤੋਂ ਬਾਅਦ ਮੈਂ ਕਿਹਾ ਆਪਾਂ ਜਿਹੜੇ ਦੂਸਰੇ ਕੰਮ ਆ ਉਹ ਕਰ ਲਾਂਗੇ ਜਿਹੜੇ ਰਹਿੰਦੇ ਆ, ਕਿਉਂਕਿ ਹੁਣ ਤਾਂ 7 ਵਜੇ ਵੀ ਦਿਨ ਵਾਹਵਾ ਚੜ੍ਹ ਜਾਂਦਾ ਹੈ ਨਾ। ਤੇ ਮੈਂ ਰਸੋਈ ਦੇ ਜਿਵੇਂ ਮਧਾਣੀ, ਘਿਓ, ਇਹ ਕੰਮ ਕਰਿਆ ਹੀ ਸੀਗੀ, ਸਾਰੇ ਧਾਰ ਕੱਢਣੀ ਸੀ।
ਲੋ ਜੀ, ਹੁਣ ਮੈਂ ਇੱਧਰ ਆਈ ਸੀਗੀ ਧਾਰ ਕੱਢਣ ਵਾਸਤੇ ਤੇ ਇਹ ਦੇਖੋ ਗਾਂ ਰੰਭੀ ਜਾਂਦੀ ਆ। ਹੁਣ ਇਹਦਾ ਅੱਜ ਰੱਸਾ ਕਿੱਧਰ ਗਿਆ? ਜਿੱਦਾਂ ਕਹਿੰਦੇ ਹੁੰਦੇ ਨਾ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ, ਉਹ ਗੱਲ ਹੈ ਵੀ ਇਹਦੇ ਨਾ ਦੋ ਰੱਸੇ ਪਾਏ ਅਸੀਂ, ਇੱਕ ਗਲ 'ਚ ਪਾਇਆ ਇੱਧਰ ਕਿੱਲੇ ਨਾਲ ਤੇ ਇੱਕ ਉੱਧਰ ਪਾਇਆ, ਕਿਉਂਕਿ ਨੇ ਇਹ ਆਪਦਾ ਦੁੱਧ ਚੁੰਘ ਜਾਂਦੀ ਹੈ। ਹੁਣ ਜੀਭਾਂ ਮਾਰ ਰਹੀ ਹੈ, ਤਾਂ ਕਰਕੇ ਇਹਦੇ ਰੱਸੇ ਪਾਏ ਆ। ਤੇ ਇੱਧਰ ਆਪਾਂ ਛਿੱਟੀਆਂ ਵਗੈਰਾ ਇੱਧਰ ਲਿਆ ਕੇ ਰੱਖ ਲਈਆਂ ਸੀਗੀਆਂ, ਕਿਉਂਕਿ ਮੌਸਮ ਜਿਹੜਾ ਚੇਂਜ ਹੋ ਰਿਹਾ, ਕਦੇ ਬੱਦਲ ਬਣ ਜਾਂਦੇ ਆ ਤੇ ਕਦੇ ਧੁੱਪ ਨਿਕਲ ਜਾਂਦੀ ਆ। ਤੇ ਹੁਣ ਰੰਭੀ ਜਾਂਦੀ ਆ, ਮੈਂ ਕੱਢਦੀ ਹਾਂ ਧਾਰ। ਹੁਣ ਇਹ ਕਾਬੂ ਕੀਤੀ ਹੋਈ ਆ, ਹੁਣ ਨਹੀਂ ਦੁੱਧ ਚੁੰਘਦੀ। ਕੱਲ੍ਹ ਕੋਈ ਨਾ ਆਇਆ ਸੀ ਗੱਡੀਆਂ ਵਾਲੇ, ਕਹਿੰਦੇ ਨਾ ਤੁਸੀਂ ਇਹ ਗਾਂ ਮਾਰਦੀ ਆ ਵੀ ਜਿਹੜੇ ਤੁਸੀਂ ਇਹਦੇ ਦੋ ਰੱਸੇ ਪਾ ਰੱਖਿਆ। ਇਸ ਕਾ ਮਾਰਦੀ ਮੁਰਦੀ ਤਾਂ ਨਹੀਂ ਗੀ, ਪਰ ਇਹ ਥਣਾਂ ਨੂੰ ਮੂੰਹ ਲਾ ਜਾਂਦੀ ਹੈ, ਕਈ ਵਾਰ ਦੁੱਧ ਚੁੰਘ ਜਾਂਦੀ ਹੈ।
ਚਲੋ ਹੁਣ ਮੈਂ ਕੱਢਦੀ ਧਾਰ। ਮੈਂ ਛਾਲਾਂ ਮਾਰੀ ਜਾਂਦਾ, ਟਪੂਸੀਆਂ ਟਪੂਸੀਆਂ ਮਾਰਦਾ ਹੁਣ ਛੇਤੀ। ਮੈਂ ਖੋਲਣਾ ਹੋਰ ਔਖਾ ਹੋ ਜਾਂਦਾ, ਟਪੂਸੀਆਂ ਜਿਹੜੇ ਜ਼ੋਰ ਦੀ ਮਾਰਦਾ। ਕਹਿੰਦੇ ਥਣ ਨੂੰ ਪਤਾ ਨਹੀਂ ਕੀ ਹੋਇਆ, ਥਣ ਖਰਾਬ ਹੋਇਆ ਪਿਆ, ਇਸ ਮੌਸਮ ਵਿੱਚ ਹੋ ਜਾਂਦਾ। ਚਲੋ ਜੀ, ਹੁਣ ਕੱਢ ਲਈ ਧਾਰ, ਹੁਣ ਕਰਨਾ ਪਾਣੀ ਗਰਮ। ਪਾਣੀ ਗਰਮ ਤੇ ਵੀ ਅੱਧਾ ਪੌਣਾ ਘੰਟਾ ਲੱਗ ਜੂਗਾ। ਹਾਂਜੀ, ਹੁਣ ਮੈਂ ਦੁੱਧ ਵਗੈਰਾ ਸਾਂਭ ਕੇ ਇਸ ਨੂੰ ਗਰਮ ਕਰਕੇ ਤੇ ਪਾਣੀ ਗਰਮ ਕਰਨਾ, ਛਿੱਟੀਆਂ ਲੈ ਕੇ ਆਉਣੀਆਂ। ਤੇ ਅੱਜ ਹੈਗਾ ਸ਼ੁੱਕਰਵਾਰ, ਅੱਜ ਸਾਡੇ ਜਿਹੜੇ ਤਾਇਆ ਜੀ ਦੀ ਡੈਥ ਹੋਈ ਆ, ਉਹਨਾਂ ਦਾ ਭੋਗ ਹੈ। ਹਾਲਾਂਕਿ ਤਾਇਆ ਜੀ 80-85 ਸਾਲ ਦੇ ਸੀਗੇ, ਚਲੋ ਬਜ਼ੁਰਗ ਸੀਗੇ ਤੇ ਨਾਲੇ ਬੈੱਡ ਰੈਸਟ ਤੇ ਸੀਗੇ, ਹਨਾ, ਉਹਨਾਂ ਦੇ ਸੱਟ ਲੱਗ ਗਈ ਸੀਗੀ ਤੇ ਵੀ ਔਖੇ ਹੀ ਸੀਗੇ ਇੱਕ ਤਰ੍ਹਾਂ ਦੇ, ਹਨਾ। ਬੈੱਡ ਰੈਸਟ ਤੇ ਜਦੋਂ ਵੀ ਕੋਈ ਬਜ਼ੁਰਗ ਪੈ ਜਾਏ ਤਾਂ ਬਹੁਤ ਔਖਾ ਜਾਂਦਾ, ਚਾਹੇ ਬਜ਼ੁਰਗ ਹੋਵੇ ਚਾਹੇ ਕੋਈ ਜਵਾਨ ਹੋਵੇ। ਸੰਭਾਲਣ ਵਾਲੇ ਨੂੰ ਵੀ ਬਹੁਤ ਔਖਾ ਹੁੰਦਾ ਤੇ ਜਿਹੜਾ ਪਿਆ ਰੈਸਟ ਕਰ ਰਿਹਾ ਉਹਨੂੰ ਵੀ ਬਹੁਤ ਔਖਾ ਹੁੰਦਾ ਆ। 6-7 ਮਹੀਨਿਆਂ ਤੋਂ ਬੈੱਡ ਰੈਸਟ ਤੇ ਸੀਗੇ ਤੇ ਅੱਜ ਉਹਨਾਂ ਦਾ ਹੈਗਾ ਭੋਗ ਤੇ ਆਪਾਂ ਸਾਰੇ ਕੰਮਕਾਜ ਕਰਕੇ ਜਾਣਾ ਆ। ਤੇ ਮੰਮੀ ਜੀ ਡੈਡੀ ਜੀ ਹੁਣੀ ਉੱਥੇ ਹੀ ਆ ਉਸ ਦਿਨ ਦੇ, ਕਿਉਂਕਿ ਉਹਨਾਂ ਦੇ ਫਿਰ ਕੋਈ ਵੱਡਾ ਹੈ ਨਹੀਂ, ਬਜ਼ੁਰਗ ਹੈ ਨਹੀਂ ਬੈਠਣ ਵਾਸਤੇ, ਤੇ ਤਾਂ ਕਰਕੇ ਉਦੋਂ ਦੇ ਉੱਥੇ ਹੀ ਆ। ਤੇ ਮੈਨੂੰ ਬੁਖਾਰ ਹੋਇਆ ਕਰਕੇ, ਵਾਇਰਲ ਜਿਹਾ ਹੋਇਆ ਕਰਕੇ ਬੜੀ ਵੀਕਨੈਸ ਆ ਗਈ, ਕੰਮ ਵੀ ਥੋੜਾ ਸਲੋ ਹੀ ਹੁੰਦਾ ਹੁਣ ਬਸ ਨਾ। ਚਲੋ ਕਰਨੇ ਪੈਂਦੇ ਆ ਘਰਾਂ ਦੇ ਕੰਮ ਕਾਜ ਸਾਰੇ ਹੀ ਕਰਨੇ ਪੈਂਦੇ ਆ। ਉੱਪਰ ਜਿਹੜਾ ਮੌਸਮ ਆ ਇਹ ਬਦਲ ਲਿਆ, ਜਿਸ ਕਰਕੇ ਹੋਰ ਵੀ ਕੰਮ ਖਰਾਬ ਹੋ ਰਿਹਾ। ਚਲੋ ਸ਼ੁਕਰ ਆ ਵੀ ਅੱਜ ਠੀਕ ਆ ਮੌਸਮ ਨਾ, ਸੂਰਜ ਨਿਕਲਿਆ ਹੋਇਆ। ਕਿਉਂਕਿ ਨਹੀਂ ਤਾਂ ਫਿਰ ਪਿੰਡਾਂ ਦੇ ਵਿੱਚ ਜਦੋਂ ਵੀ ਕੋਈ ਵੀ ਪ੍ਰੋਗਰਾਮ ਹੁੰਦਾ ਆ ਤੇ ਖਲਾਰਾ ਬਹੁਤ ਪੈ ਜਾਂਦਾ। ਫਿਰ ਦੁੱਧ ਪਾ ਲਿਆ, ਹੁਣ ਇਸ ਨੂੰ ਰੱਖਦੀ ਆ ਗਰਮ ਕਰਨ ਵਾਸਤੇ। ਤੇ ਵਲੌਗ 'ਚ ਬਣੇ ਰਹੋ ਜੀ, ਜਿੰਨਾ ਕੁ ਬਣਿਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਹੁਣ ਸਾਰੇ ਕੰਮ ਕੁਮ ਨਿਬੇੜ ਕੇ ਆਪਾਂ ਹੋ ਗਏ ਸੀ ਤਿਆਰ ਜਾਣ ਵਾਸਤੇ। ਟਾਈਮ ਤਾਂ ਮਿੰਟਾਂ 'ਚ ਹੀ ਹੋ ਜਾਂਦਾ। ਭੋਗ ਤੇ ਜਾ ਰਹੇ ਸੀਗੇ ਹੁਣ।
ਧੁੱਪ ਵਧੀਆ ਨਿਕਲ ਆਈ।
ਤੇ ਇਹ ਹੈਗਾ ਜੀ ਸਾਡੇ ਪਿੰਡ ਦਾ ਵਿਊ। ਕਿਸੇ ਦਿਨ ਤੁਹਾਨੂੰ ਪਿੰਡ ਦਾ ਵਲੌਗ ਵੀ ਸਾਰੇ ਦਾ ਦਿਖਾਵਾਂਗੇ ਜੀ ਬਣਾ ਕੇ, ਜਦੋਂ ਟਾਈਮ ਮਿਲਿਆ। ਤੇ ਇੱਧਰ ਗੱਡੀਆਂ ਵਾਲੇ ਬੈਠੇ ਹੋਏ ਸੀਗੇ। ਤੇ ਇਹ ਹੈਗੀ ਹੈ ਜੀ ਇੱਧਰ ਜੌਂ ਬੀਜੇ ਹੋਏ ਆ ਨਾ, ਇਹ ਸਾਰੀ ਜ਼ਮੀਨ ਜਿਹੜੀ ਸਾਡੇ ਪਿੰਡ ਦੀ ਪੈ ਜਾਂਦੀ, ਕਿਉਂਕਿ ਸਾਡੇ ਪਿੰਡ ਚੋਂ ਕੁਛ ਘਰ ਜਿਹੜੇ ਆ ਖੇਤਾਂ ਦੇ ਵਿੱਚ ਆ ਕੇ ਬਹਿ ਗਏ ਆ। ਜਿੱਦਾਂ ਪਿੰਡ ਵੱਡਾ ਸੀਗਾ ਤੇ ਪਿੰਡ ਦੇ ਵਿੱਚ ਜਗ੍ਹਾ ਥੋੜ੍ਹੀ ਸੀ ਨਾ, ਤੇ ਇਸ ਕਰਕੇ ਕੁਛ ਘਰ ਜਿਹੜੇ ਢਾਣੀਆਂ ਬਣਾ ਕੇ ਖੇਤਾਂ ਦੇ ਵਿੱਚ ਬੈਠੇ ਆ। ਤੇ ਇੱਧਰ ਸਰ੍ਹੋਂ ਆ ਜਿਹੜੀ ਦੇਖੋ, ਉਹ ਵੀ ਹੁਣ ਪੱਕਣੀ ਸ਼ੁਰੂ ਹੋ ਗਈ ਆ, ਫੁੱਲ ਵਗੈਰਾ ਝੜਨੇ ਸ਼ੁਰੂ ਹੋ ਗਏ ਆ ਤੇ ਜੌਂ ਵਗੈਰਾ ਵੀ ਵਧੀਆ ਆ, ਹਨਾ। ਤੇ ਇੱਧਰ ਇਹ ਦੂਜੀ ਰੋਡ ਆ ਜਾਂਦੀ ਮੋੜ ਕੱਟ ਕੇ, ਤੇ ਇੱਧਰ ਵੀ ਜਿਹੜੀ ਸਾਡੇ ਪਿੰਡ ਦੀ ਜ਼ਮੀਨ ਪੈ ਜਾਂਦੀ ਹੈ ਨਾ। ਦੇਖੋ ਇੱਧਰ ਡੈਮ ਵਗੈਰਾ ਬਣਾ ਰੱਖੇ ਆ ਤੇ ਇੱਧਰ ਢਾਣੀਆਂ ਬਣੀਆਂ ਹੋਈਆਂ ਕੁਛ ਪਿੰਡ ਦੀਆਂ। ਇਹ ਰੋਡ ਸਾਡੀ ਜਾਂਦੀ ਹੈ ਜੀ ਸਾਡੀ ਮੰਡੀ ਨੂੰ। ਵਧੀਆ ਪੱਕੀ ਰੋਡ ਬਣੀ ਹੋਈ ਹੈ, ਹਾਂ, ਹਾਲਾਂਕਿ ਕਈ ਜਗ੍ਹਾ ਤੇ ਟੁੱਟੀ ਹੋਈ ਹੈ ਨਾ। ਤੇ ਆਹ ਦੇਖੋ, ਦੇਖੋ ਇੱਧਰ ਬੱਦਲਾਂ ਦਾ ਵਿਊ ਕਿੰਨਾ ਸੋਹਣਾ ਲੱਗ ਰਿਹਾ, ਬੜਾ ਪਿਆਰਾ। ਹਰੇ ਹਰੇ ਖੇਤ ਤੇ ਉੱਤੋਂ ਨੀਲੇ ਤੇ ਚਿੱਟੇ ਬੱਦਲ ਬੜੇ ਹੀ ਸੋਹਣੇ ਲੱਗ ਰਹੇ ਆ। ਇਹ ਸਾਰੀ ਜ਼ਮੀਨ ਆਪਣੇ ਪਿੰਡ ਦੀ ਪੈ ਜਾਂਦੀ ਹੈ, ਦੂਰ ਤੱਕ ਹੈਗੀ ਆ। ਤੇ ਇੱਧਰ ਢਾਣੀਆਂ ਬਣੀਆਂ ਹੋਈਆਂ ਨਾ ਪਿੰਡ ਚੋਂ ਆ ਕੇ ਜਿਨ੍ਹਾਂ ਨੇ ਘਰ ਪਾ ਰੱਖੇ ਖੇਤਾਂ ਦੇ ਵਿੱਚ, ਤੇ ਉਹਨਾਂ ਦੇ ਖੇਤ ਵੀ ਇੱਧਰ ਹੀ ਪੈਂਦੇ ਆ। ਤੇ ਥੋੜ੍ਹੀ ਜਿਹੀ ਵਿਰਲੀ ਆ ਨਾ ਜੌਂ ਜਿਹੜੇ ਥੋੜ੍ਹੇ ਜਿਹੇ ਵਿਰਲੇ ਬੀਜੇ ਹੋਏ ਆ। ਤੇ ਬਾਕੀ ਫਸਲਾਂ ਵਧੀਆ ਹੋ ਜਾਂਦੀਆਂ, ਜਿਵੇਂ ਕਿ ਇੱਧਰ ਸਾਡੇ ਕਮਾਦ ਵਗੈਰਾ ਵੀ ਹੋ ਜਾਂਦਾ। ਇਹ ਕੰਡਾ ਵੀ ਸਾਡੇ ਪਿੰਡ ਦਾ ਹੀ ਲੱਗਿਆ ਹੋਇਆ ਜੀ, ਉਹਨਾਂ ਨੇ ਖੋਲ੍ਹ ਰੱਖਿਆ ਇੱਥੇ ਕੰਡਾ, ਸੀਮੈਂਟ ਵਗੈਰਾ ਜਿਹੜਾ ਹੈਗਾ ਆ। ਤੇ ਇਹ ਦੇਖੋ ਗੰਨਾ ਥੋੜ੍ਹਾ ਜਿਹਾ ਵਿਰਲਾ ਜ਼ਰੂਰ ਹੈ, ਪਰ ਵਧੀਆ ਹੋ ਜਾਂਦਾ ਕਮਾਦ ਹੈ ਨਾ, ਜੇ ਪਾਣੀ ਆਉਂਦਾ ਰਹੇ ਤਾਂ। ਤੇ ਇਹ ਹੈਗਾ ਜੀ ਸਾਡੇ ਏਰੀਏ ਦਾ ਬਹੁਤ ਹੀ ਵਧੀਆ ਸਟੈਂਡਰਡ ਵਾਲਾ ਸਕੂਲ ਹੈ। ਖੇਤਾਂ ਦੇ ਵਿੱਚ ਬਣਿਆ ਹੋਇਆ, ਬਹੁਤ ਓਪਨ ਏਰੀਆ 'ਚ ਵਧੀਆ ਬਣਿਆ ਹੋਇਆ ਤੇ ਬਹੁਤ ਸੋਹਣੀ ਬਿਲਡਿੰਗ ਵੀ ਬਣੀ ਹੋਈ ਹੈ ਤੇ ਸਟੱਡੀ ਵੀ ਬਹੁਤ ਵਧੀਆ ਇਸ ਸਕੂਲ ਦੀ। ਬੱਚੇ ਅੱਜ ਆਪਣੇ ਕੋਲ ਟਿਊਸ਼ਨ ਵਗੈਰਾ ਪੜ੍ਹਨ ਆਉਂਦੇ ਆ, ਬਹੁਤ ਵਧੀਆ ਸਟੱਡੀ ਹੈ। ਦੇਖੋ ਇੱਧਰ ਖੇਤਾਂ ਦੇ ਵਿੱਚ ਹਰਿਆਲੀ ਬੜੀ ਸੋਹਣੀ ਲੱਗ ਰਹੀ ਹੈ। ਤੇ ਇੱਧਰ ਆਪਾਂ ਆ ਗਏ ਸੀਗੇ ਉਸ ਰੋਡ ਤੇ ਜੋ ਕਿ ਜਾ ਰਹੀ ਆ ਸਾਡੇ ਤਾਇਆ ਜੀ ਕੇ ਪਿੰਡ ਨੂੰ। ਇੱਧਰ ਡੈਮ ਵਗੈਰਾ ਬਣਿਆ ਹੋਇਆ। ਤੇ ਫਿਰ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਸੀਗੇ ਗੁਰਦੁਆਰਾ ਸਾਹਿਬ, ਕਿਉਂਕਿ ਘਰੇ ਸਾਡੇ ਕੋਲ ਪਹੁੰਚ ਨਹੀਂ ਹੋਇਆਗਾ, ਅਸੀਂ ਥੋੜ੍ਹਾ ਲੇਟ ਹੋ ਗਏ, ਘਰੇ ਕੰਮ ਕਾਜ ਕਰਨੇ ਸੀਗੇ। ਫਿਰ ਅਸੀਂ ਸਿੱਧੇ ਗੁਰਦੁਆਰਾ ਸਾਹਿਬ 'ਚ ਆ ਗਏ ਸੀਗੇ। ਤੇ ਇੱਧਰ ਹੁਣ ਕੀਰਤਨ ਸ਼ੁਰੂ ਹੋ ਗਿਆ ਸੀ।
ਰੁਮਾਲ ਬੰਨ੍ਹ ਕੇ ਆਏ ਸੀ ਗੁਰਦੁਆਰੇ? ਹਾਂ, ਕੋਈ ਗੱਲਬਾਤ ਸੁਣਾ ਦਿਓ।
ਹੁਣ ਛੱਤਾਂ ਕਰਾਂਗੇ ਕਿ ਅਸੀਂ ਮੱਥਾ ਟੇਕਾਂਗੇ ਅੰਦਰ।
ਮੱਥਾ ਟੇਕਣਗੇ। ਵਾਹਿਗੁਰੂ ਕਿੱਦਾਂ ਕਰਨਾ ਦੱਸੋ ਸਾਵੀ?
ਆ ਤੇਰਾ ਪਾਣੀ ਪਿਆ ਨਾ।
ਵਾਹਿਗੁਰੂ ਜੀ ਕਿੱਦਾਂ ਕਰੋਗੇ?
ਮੈਂ ਚਾਹ ਲੈ ਕੇ ਆਉਣੀ, ਚਾਹ।
ਕਿਵੇਂ ਮੱਥਾ ਟੇਕੋਗੇ?
ਚਾਹ ਲਿਆ, ਚਾਹ।
ਸ਼ਾਂਤੀ ਹੋਈ ਪਈ ਹੈ, ਬੋਲਦੀ ਨਹੀਂ ਕੁਛ ਵੀ। ਬੋਲਣਾ ਨਹੀਂ ਮਾਛੀ ਨਾਲ ਹੈ ਸਾਵੀ? ਵਾਹਿਗੁਰੂ ਜੀ ਕਿੱਥੇ ਕਰਨਾ ਦੱਸਿਓ।
ਸਿਫਤ ਕਿੱਥੇ ਹੈ ਬੇਟਾ? ਸਿਫਤ ਸਕੂਲ ਗਈ, ਸਿਫਤ ਸਕੂਲ ਗਈ। ਇੱਧਰ ਦੇਖੋ। ਲੈ ਫਿਰ ਹੋਰ ਖਾ ਲਾ। ਆਪੇ ਖਾਊਂਗਾ? ਨਾ ਨਾ, ਮੈਂ ਕੋਈ ਨਹੀਂ, ਆਪੇ ਖਾ ਲੂੰਗਾ। ਆਪੇ ਖਾ ਲੋਗੇ? ਓਏ ਸਵੀਟ ਡਿੱਗ ਗਿਆ।
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾਓ, ਦੋਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰੋ। ਸਮਾਈਲ ਪਾਸ ਨਹੀਂ ਕਰਨੀ, ਸਤਿ ਸ਼੍ਰੀ ਅਕਾਲ ਕਰੋ। ਵਾਹਿਗੁਰੂ ਜੀ ਕਰੋ, ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵੀ
ਹੈਲੋ ਕਿਵੇਂ ਕਰਦਾ?
ਪੀਨਕ ਦੇ ਕਿੱਧਰ ਲੱਗ ਗਈ ਹੈ?
ਫੋਨ 'ਚ ਵੇਖ ਕੇ ਕਰੀ ਹੈਲੋ।
ਵਾਹਿਗੁਰੂ ਜੀ ਕਿੱਦਾਂ ਕਰਦੇ ਨੇ ਦੱਸੋ? ਸ਼ਾਂਤੀਪੂਰਵਕ ਬੈਠੀ ਆ ਹੁਣ।
ਪਾਠ ਸੁਣ ਰਹੀ ਹੈ।
ਐਨੀ ਸਾਊ ਕੁੜੀ, ਐਨੀ ਸਿਆਣੀ ਕੁੜੀ, ਐਨੀ ਸਿਆਣੀ, ਜਮਾਂ ਸ਼ਰਾਰਤਾਂ ਨਹੀਂ ਕਰਦੀ, ਹਨਾ? ਇਹ ਹੈ ਮੇਰੀ ਪਿਆਰੀ ਕਿਊਟ ਜੀ ਭਾਂਜੀ ਡੋਲ। ਪ੍ਰਸ਼ਾਦ ਹੋਰ ਲੈਣਾ?
ਬਾਬਾ ਜੀ, ਸਾਨੂੰ ਮਿਲ ਸਕਦਾ ਗੱਫਾ ਹੋਰ?
ਸਾਡੀ ਗੁੜੀਆ ਰਾਣੀ ਨੂੰ ਪ੍ਰਸ਼ਾਦ ਹੋਰ ਦਿਓ। ਦੋਨੇ ਹੱਥ ਜੋੜੋ, ਦੋਨੇ ਹੱਥ ਜੋੜੋ।
ਬਸ ਜੀ ਬਸ।
ਲੈ ਲੈ, ਚਲੋ।
ਅਸੀਂ ਦੇਖਾ ਨਹੀਂ ਹੋਏ ਸ਼ਾਦ।
ਪ੍ਰਸ਼ਾਦ ਖਾਣਾ, ਸਿਰ ਤੇ ਰੁਮਾਲ ਲੈ, ਇਸ ਤਰ੍ਹਾਂ ਰੁਮਾਲ ਲੈ ਕੇ ਖਾਈਦਾ ਹੁੰਦਾ ਪ੍ਰਸ਼ਾਦ।
ਮਾਲ ਲਿਆਏ ਨੀ ਬਾਬਾ ਜੀ ਸ਼ਾਦ ਦੇ।
ਸ਼ਾਵੀ, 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 ਸ਼ਾਵੀ,
ਤੇ ਬਾਅਦ ਚ ਖਾ ਲਓ, ਖਾ ਲਓ, ਸ਼ਾਦ ਖਾ ਲਓ, ਫਿਨਿਸ਼ ਕਰੋ। ਸਤਨਾਮ ਵਾਹਿਗੁਰੂ ਨੇ ਕੀਤਾ, ਸਤਨਾਮ ਨੇ ਕੀਤਾ, ਸਤਨਾਮ ਉਧਰ ਮਾਸੀ ਦਾ।
ਇੱਧਰ ਦੇਖੋ, ਸਮਾਈਲ ਕਰੋ। ਹਵਾ ਬਹੁਤ ਚੱਲ ਰਹੀ ਅੱਜ।
ਚਲ ਖਾ ਖਾ, ਟੋਪੀ ਲੈ, ਸ਼ਾਦ ਖਾ ਲਾ, ਫਿਨਿਸ਼ ਕਰ ਲਾ, ਖਾ ਲਾ, ਖਾ ਲਾ।
ਓਹ ਓਏ, ਮੇਰੀ ਸੋਨੂ ਬੁੱਗੂ ਹੈ, ਇਹ ਸੋਨੂ ਬੁੱਗੂ ਹਨਾ।
ਭੋਗ ਤੋਂ ਬਾਅਦ, ਲੰਗਰ ਛਕਣ ਤੋਂ ਬਾਅਦ ਆਪਾਂ ਆ ਗਏ ਸੀ ਮੰਡੀ, ਕਿਉਂਕਿ ਇੱਥੋਂ ਲੈਣੇ ਸੀ ਫਰੂਟ ਤੇ ਸਬਜ਼ੀਆਂ, ਕਿਉਂਕਿ ਹੁਣ ਮੈਂ ਸਿਹਤ ਦਾ ਧਿਆਨ ਰੱਖ ਰਹੀ ਹਾਂ।
ਲਓ ਜੀ, ਹੁਣ ਆਪਾਂ ਪਹੁੰਚ ਗਏ ਹਾਂ ਘਰੇ। ਆ ਕੇ ਸਭ ਤੋਂ ਪਹਿਲਾਂ ਫਰੂਟ ਵਗੈਰਾ ਖਾਧਾ ਤੇ ਹੁਣ ਲੈਨੇ ਆ ਮੈਡੀਸਿਨ, ਕਰਦੇ ਆ ਰੈਸਟ ਥੋੜਾ ਟਾਈਮ। ਤੇ ਅੱਜ ਦੇ ਵਲੌਗ ਦਾ ਵੀ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।